ਮੁਰਦਾਬਾਦ! ਪੰਜਾਬ ਸਰਕਾਰ ਹਾਏ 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 ਹਾਏ! ਪੰਜਾਬ ਸਰਕਾਰ, ਸਰਕਾਰੇ ਤੇਰੇ ਕੰਮ ਨਿਕੰਮੇ, ਫੇਰ ਕਹੇਂਗੀ ਆਪ ਜੰਮੇ। ਹਾਏ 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 ਹਾਏ!
ਸੂਬੇ 'ਚ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਆਗੂ ਕੱਚੇ ਮੁਲਾਜ਼ਮ ਪੱਕੇ ਕਰਨ ਨੂੰ ਯਕੀਨ ਦਿਵਾਇਆ ਗਿਆ ਸੀ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਮੁੱਖ ਮੰਤਰੀ ਦਾ ਹਰਾ ਪੈਨ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਲਈ ਚੱਲੇਗਾ। ਉਹਨਾਂ ਕਿਹਾ ਕਿ ਨੌਕਰੀ ਨੂੰ ਪੱਕਾ ਕਰਨ ਦਾ ਯਕੀਨ ਦਿਵਾਇਆ ਗਿਆ ਸੀ, ਪਰ ਅੱਜ 3 ਸਾਲ ਦਾ ਸਮਾਂ ਬੀਤਣ ਦੇ ਮਗਰੋਂ ਵੀ ਕੱਚੇ ਮੁਲਾਜ਼ਮਾਂ ਨੂੰ ਕੱਚਾ ਹੀ ਰੱਖਿਆ ਗਿਆ, ਉਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ।
ਹਾਂਜੀ ਸਰ, ਅਸੀਂ ਅੱਜ ਤੋਂ ਲੰਮੇ ਸਮੇਂ ਤੋਂ ਆਪਣੇ punjab ਰੋਡਵੇਜ਼ ਪਨਬੱਸ PRTC 'ਚ ਕੰਮ ਕਰਦੇ ਆ ਰਹੇ ਹਾਂ। 14 14, 15 15 ਸਾਲ ਹੋ ਗਏ ਸਾਨੂੰ ਕੰਮ ਕਰਦੇ, ਪਰ ਸਰਕਾਰ ਨੇ ਅੱਜ ਤੱਕ, ਪਹਿਲੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਨੇ ਵੀ ਸਾਡੀ ਕੋਈ ਸਾਰ ਨਹੀਂ ਲਈ ਅਤੇ ਹੁਣ ਇਹਨੂੰ ਵੀ ਸੱਤਾ 'ਚ ਆਏ 3 ਸਾਲ ਹੋ ਗਏ ਆ ਅਤੇ ਇਹਨਾਂ ਨੇ ਵੀ ਕੋਈ ਸਾਡੀ ਸਾਰ ਨਹੀਂ ਲਈ। ਇਹਨਾਂ ਨੇ ਬਹੁਤ ਵਾਅਦੇ ਕੀਤੇ ਸੀ ਚੋਣਾਂ ਸਮੇਂ ਕਿ ਅਸੀਂ ਟੈਂਕੀਆਂ ਤੋਂ ਲਾਹੇ ਬੰਦੇ ਸਾਡੇ, ਕਿ ਨਹੀਂ ਤੁਹਾਨੂੰ ਪੱਕੇ ਕਰਾਂਗੇ। ਅੱਜ ਉਹੀ ਸਰਕਾਰ ਸਾਡੇ ਬੰਦਿਆਂ ਦੇ ਡੰਡੇ ਮਾਰਨ 'ਤੇ ਮਜਬੂਰ ਕੀਤੀ ਕਰ ਰਹੀ ਸਾਨੂੰ।
ਕਿੰਨੇ ਡਿਪੋ 'ਚ ਹੜਤਾਲ?
27 ਡਿਪੂਆਂ 'ਚ ਹੜਤਾਲ ਆ ਸਾਡੇ PRTC ਅਤੇ ਪਨਬੱਸ ਦੇ 27 ਡਿਪੂ ਹੈ। 27 ਡਿਪੂਆਂ 'ਚ ਅੱਜ ਪੂਰਨ ਤੌਰ 'ਚ ਗੇਟ ਰੈਲੀਆਂ ਕੀਤੀਆਂ ਜਾਣਗੀਆਂ। ਅਤੇ ਬਾਕੀ ਸਾਡੇ ਵਰਕਸ਼ਾਪ ਦੇ ਕੰਮ ਇਹਨਾਂ ਨੂੰ 2-2 ਮਹੀਨੇ ਹੋ ਗਏ ਵਿਚਾਰਿਆਂ ਨੂੰ, ਹਜੇ ਤਨਖਾਹਾਂ ਨਹੀਂ ਮਿਲੀਆਂ।
ਕੀ ਮੰਗ?
ਥੋੜ੍ਹਾ ਤਨਖਾਹ ਹੀ ਨਹੀਂ ਦੇ ਰਹੇ ਉਹਨਾਂ ਨੂੰ ਕਿ ਅਜੇ ਕਰ ਦਿੰਦੇ ਹਾਂ, ਅਜੇ ਆਈਆਂ ਨਹੀਂ। ਠੇਕੇਦਾਰ ਨਹੀਂ ਹੈਗਾ ਇਹਨਾਂ ਦਾ, ਠੇਕੇਦਾਰ ਹੀ ਬਦਲਦੇ ਰਹਿੰਦੇ ਆ, ਹਰ ਹਰ 6 ਮਹੀਨੇ ਬਾਅਦ ਠੇਕੇਦਾਰ ਬਦਲ ਜਾਂਦੇ ਆ, ਜਿਹਦੀ ਵਜ੍ਹਾ ਕਰਕੇ ਇਹਨਾਂ ਨੂੰ ਥੋੜ੍ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਆ ਰਿਹਾ। ਬਾਕੀ ਸਾਡੀ 20, 21 ਅਤੇ 22 ਦੀ ਹੜਤਾਲ ਆ। 21 ਤਰੀਕ ਨੂੰ ਅਸੀਂ ਆਪਣੇ ਮੁੱਖ ਮੰਤਰੀ punjab ਦਾ ਘਿਰਾਓ ਕਰਾਂਗੇ। ਅਗਰ ਫਿਰ ਵੀ ਸਾਡੀਆਂ ਮੰਗਾਂ ਦਾ ਕੋਈ ਹੱਲ ਨਾ ਕੱਢਿਆ, ਫਿਰ ਅਸੀਂ ਤਿੱਖਾ ਸੰਘਰਸ਼ ਕਰਨ 'ਤੇ ਮਜਬੂਰ ਹੋਵਾਂਗੇ। ਉਹਦੇ ਵਿੱਚ ਸ਼ਾਇਦ ਅਸੀਂ ਅਣਮਿੱਥੇ ਸਮੇਂ ਦੀ ਵੀ ਹੜਤਾਲ ਕਰਨ 'ਤੇ ਮਜਬੂਰ ਹੋਵਾਂਗੇ।
ਪੱਕੇ ਕਰੋ, ਪੱਕੇ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਟਰਾਂਸਪੋਰਟ ਮੰਤਰੀ ਹਾਏ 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 ਹਾਏ! ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! DST Punjab ਮੁਰਦਾਬਾਦ, ਮੁਰਦਾਬਾਦ!
ਕੀ ਵਜ੍ਹਾ?
ਦੇਖੋ ਜੀ, ਲੰਮੇ ਸਮੇਂ ਤੋਂ ਸਰਕਾਰ ਨਾਲ ਮੀਟਿੰਗਾਂ ਚੱਲਦੀਆਂ ਆਈਆਂ। ਮੁੱਖ ਮੰਤਰੀ punjab ਨਾਲ ਸਾਡੀ ਪੈਨਲਿੰਗ ਮੀਟਿੰਗ ਹੋਈ 1/7/2024 ਨੂੰ ਜਲੰਧਰ ਵਿਖੇ ਹੋਈ ਸੀ। ਉਹਦੇ ਵਿੱਚ ਮੁੱਖ ਮੰਤਰੀ punjab ਨੇ ਜਿਹੜੇ ਸਾਡੇ ਸਟੇਟ ਟਰਾਂਸਪੋਰਟ ਦੇ ਡਾਇਰੈਕਟਰ ਸਾਹਿਬ ਸੀ, ਸੈਕਟਰੀ ਸਾਹਿਬ ਸੀ, ਉਹਨਾਂ ਨੂੰ ਕਿਹਾ ਸੀ ਇਹਨਾਂ ਦਾ ਵੱਖਰਾ ਕੈਡਰ ਬਣਾ ਕੇ ਅਤੇ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ। ਇੱਕ ਮਹੀਨੇ ਦੇ ਅੰਦਰ ਇਹਨਾਂ ਨੂੰ ਰੈਗੂਲਰ ਕੀਤਾ, ਪਰ ਮੁੱਖ ਮੰਤਰੀ punjab ਦੀ ਜਿਹੜੀ ਆਵਾਜ਼ ਉਹ ਵੀ ਸਾਡੇ ਜਿਹੜੇ ਹੈੱਡ ਆਫਿਸ ਦੇ ਕਿਸੇ ਨੇ ਨਾ ਸੁਣੀ। ਨਾ ਸੁਣਦਿਆਂ ਹੋਇਆਂ ਵੀ ਸਾਡੀਆਂ ਜਿਹੜੀਆਂ ਮੰਗਾਂ ਉੱਥੇ ਦੀ ਉੱਥੇ ਹੀ ਆ। ਨਾ ਤਾਂ ਕਿਸੇ ਨੇ ਸਾਨੂੰ ਰੈਗੂਲਰ ਕੀਤਾ। ਅਸੀਂ ਸਰਕਾਰ ਕੋਲ ਮੰਗ ਕੀਤੀ ਸੀ ਕਿ ਜਿਹੜੇ ਸਾਡੇ ਕੰਟਰੈਕਟ ਵਾਲੇ ਬੰਦੇ ਉਹਨਾਂ ਨੂੰ ਰੈਗੂਲਰ ਕਰਕੇ ਜਿਹੜੇ ਆਊਟਸੋਰਸ ਵਾਲੇ ਆ ਉਹਨਾਂ ਨੂੰ ਕੰਟਰੈਕਟ 'ਤੇ ਕੀਤਾ ਜਾਵੇ ਅਤੇ ਜਿਹੜਾ ਕੰਟਰੈਕਟ 'ਤੇ ਕਰਨਾ ਉਹਨਾਂ ਵਿੱਚ ਸਮਾਂ ਪਾ ਲਿਆ ਜਾਵੇ ਸਾਲ ਦਾ, 2 ਸਾਲ ਦਾ, ਜਿਹੜਾ ਉਹ ਵੀ ਆਉਂਦੇ ਆਉਂਦੇ ਵਾਰ ਜਿੱਦਾਂ ਰੈਗੂਲਰ ਕੀਤੇ ਜਾਣ। ਪਰ ਸਰਕਾਰ ਕਿਤੇ ਨਾ ਕਿਤੇ ਪਤਾ ਨਹੀਂ ਕੀ ਗੱਲ, ਨਾ ਤਾਂ ਮੁੱਖ ਮੰਤਰੀ punjab ਦੀ ਜਿਹੜਾ ਹੈੱਡ ਆਫਿਸ ਆ ਉਹ ਮੰਗ ਮੰਨਦਾ, ਸੁਣਦਾ ਗੱਲ ਅਤੇ ਨਾ ਹੀ ਸਾਡੀਆਂ ਮੰਗਾਂ ਮੰਨ ਰਹੇ ਆ। ਅਸੀਂ ਵਾਰ-ਵਾਰ ਇਹੋ ਹੀ ਮੰਗਾਂ ਅਪੀਲ ਕਰ ਰਹੇ ਹਾਂ ਵੀ ਸਾਡੇ ਜਿਹੜੇ ਲੰਬੇ ਸਮੇਂ ਤੋਂ ਵਰਕਰ ਕਾਮੇ ਨੇ ਜਿਹੜੇ, ਉਹ ਰੈਗੂਲਰ ਕੀਤੇ ਜਾਣ। ਹੁਣ ਤੁਸੀਂ ਹਿਸਾਬ ਲਾ ਲਓ ਵੀ ਜਿਹੜੇ ਸਾਡੇ ਵਰਕਸ਼ਾਪ ਦੇ ਮੁਲਾਜ਼ਮ ਨੇ, ਉਹ ਅੱਜ 15 ਤਰੀਕ ਹੋ ਗਈ, ਉਹਨਾਂ ਨੂੰ ਤਨਖਾਹਾਂ ਹੀ ਨਹੀਂ ਮਿਲੀਆਂ ਅਜੇ ਤੱਕ। ਜੇ ਸਰਕਾਰ ਤਨਖਾਹਾਂ ਨਹੀਂ ਦੇ ਸਕਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਕੀ ਕਰਾਂਗੇ ਅਸੀਂ ਇਹਨਾਂ ਤੋਂ ਆਸ ਵੀ ਸਾਡਾ ਇਹ ਸਰਕਾਰ ਕੀ ਕਰੂਗੀ? ਤੇ ਹੁਣ ਇਹਨੂੰ ਵੇਖਦੇ ਹੋਏ ਅਸੀਂ 20 ਤਰੀਕ ਨੂੰ ਦੇਸ਼ ਵਿਆਪੀ ਹੜਤਾਲ ਆ ਤੇ 21, 22 ਤਰੀਕ ਨੂੰ ਅਸੀਂ ਹੜਤਾਲ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਉਹ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਅਸੀਂ ਉਹ ਘਿਰਾਓ ਵੀ ਕਰਾਂਗੇ।